ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ, ਤੜਪ ਤੜਪ ਕੇ ਹਾਥੀ ਨੇ ਪ੍ਰਾਣ ਦੇ ਦਿੱਤੇ। ਤੜਪ ਤੜਪ ਕੇ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ। ਮੈਨੂੰ ਬਾਬਾ ਸੁੰਦਰ ਸਿੰਘ ਦੇ ਸ਼ਰਧਾਲੂਆਂ ਨੇ ਗੱਲ ਦੱਸੀ ਸੀ, ਉਦੋਂ ਮੈਂ ਨਹੀਂ ਮੰਨਦਾ ਸੀ। ਸੰਨ ਚੁਤਾਲੀ ਦੇ ਵਿੱਚ ਜਦ ਉਹਨਾਂ ਨੇ ਸਰੀਰ ਦਾ ਚਲਾਣਾ ਕੀਤਾ, ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ, ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ, ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ, ਉਹਨਾਂ ਦੀ ਅਰਥੀ ਜੈਸੇ ਡੇਰੇ ਚੋਂ ਨਿਕਲੀ ਤੇ ਸੱਠ ਗਊਆਂ ਸਨ ਡੇਰੇ ਦੇ ਵਿੱਚ, ਤੜਪ ਤੜਪ ਕੇ ਮਰ ਗਈਆਂ ਉਸੇ ਵਕਤ। ਇਧਰੋਂ ਅਰਥੀ ਨਿਕਲੀ, ਇਧਰੋਂ ਸੱਠ ਗਊਆਂ ਨੇ ਪ੍ਰਾਣ ਦੇ ਦਿੱਤੇ। ਮੈਂ ਮੰਨਦਾ ਨਹੀਂ ਸੀ, ਮੈਂ ਕਿਹਾ ਇਸ ਤਰ੍ਹਾਂ ਹੈ, ਗਊਆਂ ਨੇ ਕੁਝ ਗਲਤ ਚੀਜ਼ ਖਾ ਲਈ ਹੋਣੀ ਹੈ, ਕੋਈ ਚਾਰੇ ਦੇ ਵਿੱਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ। ਸੱਠ ਦੀਆਂ ਹੀ ਸੱਠ ਤੜਪ ਤੜਪ ਕੇ ਮਰ ਗਈਆਂ। ਤਿੰਨ ਚਾਰ ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ, ਨਹੀਂ, ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ।